ਪੱਤਰਕਾਰਾਂ ਪ੍ਰਤੀ ਡੀਸੀ ਫਾਜ਼ਿਲਕਾ ਦੇ ਅੜੀਅਲ ਰਵੱਈਏ ਖਿਲਾਫ ਅਬੋਹਰ ਪੱਤਰਕਾਰ ਭਾਈਚਾਰਾ ਇੱਕ ਮੰਚ ਤੇ ਹੋਇਆ ਇਕੱਠਾ। ਜਲਦੀ ਲਿਆ ਜਾਵੇਗਾ ਜ਼ਿਲ੍ਹਾ ਪੱਧਰੀ ਐਕਸ਼ਨ ਦਾ ਫੈਸਲਾ। ਜ਼ਿਲ੍ਹਾ ਫਾਜ਼ਿਲਕਾ ਦੀ ਡਿਪਟੀ ਕਮਿਸ਼ਨਰ ਸ੍ਰੀਮਤੀ ਅਮਰਪ੍ਰੀਤ ਕੌਰ ਸੰਧੂ ਵੱਲੋਂ ਜ਼ਿਲ੍ਹੇ ਦੇ ਪੱਤਰਕਾਰਾਂ ਪ੍ਰਤੀ ਅਪਣਾਏ ਜਾ ਰਹੇ ਮਾੜੇ ਰਵੱਈਏ ਖਿਲਾਫ ਸਥਾਨਕ ਦਾਣਾ ਮੰਡੀ ਅਬੋਹਰ ਵਿਖੇ ਸਮੂਹ ਪੱਤਰਕਾਰਾਂ ਦੀ ਇੱਕ ਅਹਿਮ ਮੀਟਿੰਗ ਸ੍ਰੀ ਰਾਜੀਵ ਰਾਹੇਜਾ ਜੀ ਦੀ ਪ੍ਰਧਾਨਗੀ ਹੇਠ ਕੀਤੀ ਗਈ। ਇਸ ਮੀਟਿੰਗ ਵਿੱਚ ਸਰਬ ਸੰਮਤੀ ਨਾਲ ਫੈਸਲਾ ਲਿਆ ਗਿਆ ਕਿ ਡੀਸੀ ਫਾਜ਼ਿਲਕਾ ਦੇ ਰਵੱਈਏ ਖਿਲਾਫ ਪੱਤਰਕਾਰ ਭਾਈਚਾਰੇ ਵੱਲੋਂ ਜਲਦੀ ਜ਼ਿਲ੍ਹਾ ਪੱਧਰੀ ਐਕਸ਼ਨ ਕੀਤਾ ਜਾਵੇਗਾ। ਮੀਟਿੰਗ 'ਚ ਸਰਬ ਸੰਮਤੀ ਨਾਲ ਫੈਸਲਾ ਕੀਤਾ ਗਿਆ ਹੈ ਕਿ ਸਮੂਹ ਪੱਤਰਕਾਰ ਭਾਈਚਾਰਾ ਇਕਜੁੱਟ ਹੈ ਅਤੇ ਜਦੋਂ ਤੱਕ ਡੀਸੀ ਮੈਡਮ ਆਪਣੇ ਅੜੀਅਲ ਰਵੱਈਏ ਤੋਂ ਬਾਜ ਨਹੀਂ ਆਉਂਦੀ, ਉਸ ਸਮੇਂ ਤੱਕ ਪੱਤਰਕਾਰ ਭਾਈਚਾਰਾ ਚੁੱਪ ਕਰਕੇ ਨਹੀਂ ਬੈਠੇਗਾ। ਇਸ ਮੀਟਿੰਗ ਵਿੱਚ ਹਾਜ਼ਰ ਪੱਤਰਕਾਰਾਂ ਨੇ ਫਾਜ਼ਿਲਕਾ 'ਚੋਂ ਪੈਂਦੇ ਹਰੇਕ ਕਸਬੇ, ਮੰਡੀਆਂ, ਬਲਾਕਾਂ, ਸਬ ਤਹਿਸੀਲ ਅਤੇ ਤਹਿਸੀਲਾਂ ਦੇ ਪੱਤਰਕਾਰਾਂ ਨੂੰ ਇੱਕ ਮੰਚ ਤੇ ਇਕੱਠੇ ਕਰਨ ਲਈ ਲਗਾਤਾਰ ਮੀਟਿੰਗਾਂ ਜਾਰੀ ਰੱਖਣ ਦਾ ਫੈਸਲਾ ਕੀਤਾ ਹੈ। ਮੀਟਿੰਗ 'ਚ ਰਜੀਵ ਰਹੇਜਾ, ਰਜਿੰਦਰ ਸੋਨੀ, ਧਰਮਿੰਦਰ ਕੁਮਾਰ, ਅਵਤਾਰ ਗਿੱਲ, ਰਮੇਸ਼ ਕਥੂਰੀਆ, ਧਰਮਵੀਰ ਸ਼ਰਮਾ, ਮਹਿੰਦਰ ਅਰੋੜਾ, ਰਾਜ ਕੁਮਾਰ ਗੋਇਲ, ਰੋਹਤਾਸ ਸੋਖਲ ਹਾਜ਼ਰ ਸਨ।
ਅੱਜ ਜਿਹੜੀ ਪੱਤਰਕਾਰ ਵੱਲੋਂ ਮੀਟਿੰਗ ਸੱਦੀ ਗਈ ਇੱਥੇ ਅਬੋਹਰ 'ਚ, ਕੀ ਸੱਦੀ ਗਈ ਔਰ ਕੀ ਫੈਸਲਾ ਲਿਆ ਗਿਆ?
ਅ, ਬੀਤੇ ਦਿਨ ਹੀ ਜਲਾਲਾਬਾਦ ਦੇ ਪੱਤਰਕਾਰ ਭਾਈਚਾਰੇ ਵੱਲੋਂ ਇੱਕ ਜਿਹੜਾ ਰੋਸ ਜ਼ਾਹਰ ਕੀਤਾ ਗਿਆ ਹੈਗਾ, ਡੀਸੀ ਮੈਡਮ ਜਿਹੜੇ ਫਾਜ਼ਿਲਕਾ ਦੇ ਹੈਗੇ। ਅ, ਕੁਝ ਜਿਹੜੀਆਂ ਗੱਲਾਂ ਸੀਗੀਆਂ, ਜਿਸ ਤਰ੍ਹਾਂ ਦੇ ਨਾਲ ਪੱਤਰਕਾਰਾਂ ਵੱਲੋਂ ਜਿਹੜਾ ਕਿਸੇ ਵੀ ਖਬਰ ਦਾ ਜਿਹੜਾ ਹੈਗਾ ਕੋਈ ਪੱਖ ਲੈਣਾ ਹੁੰਦਾ ਹੈ ਤਾਂ ਜਦੋਂ ਫੋਨ ਕਰੀਦਾ, ਕਿਹਾ ਜਾਂਦਾ ਹੈ ਕਿ ਕਿ ਮੈਡਮ ਜਿਹੜੇ ਆ ਫੋਨ ਨਹੀਂ ਚੱਕਦੇ, ਵਤੀਰਾ ਜਿਹੜਾ ਚੰਗਾ ਨਹੀਂ ਹੈ। ਉਸੇ ਚੀਜ਼ ਨੂੰ ਲੈ ਕੇ ਜਲਾਲਾਬਾਦ ਦੇ ਜਿਹੜੇ ਪੱਤਰਕਾਰ ਭਾਈਚਾਰੇ ਜਿਹੜੇ ਸਾਡੇ ਹੈਗੇ, ਲੋਕ ਸਾਡੇ ਹੈਗੇ, ਉਹਨਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ, ਜਿਸ ਦਾ ਜਿਹੜਾ ਅਸਰ ਅੱਜ ਦੇਖਣ ਨੂੰ ਮਿਲਿਆ ਹੈ ਕਿ ਲਗਾਤਾਰ ਜਿਹੜਾ ਪੱਤਰਕਾਰ ਭਾਈਚਾਰਾ ਹੈ, ਚਾਹੇ ਉਹ ਜਲਾਲਾਬਾਦ ਦਾ ਹੈਗਾ, ਚਾਹੇ ਫਾਜ਼ਿਲਕਾ ਦਾ ਹੈਗਾ, ਚਾਹੇ ਅਬੋਹਰ ਦਾ ਹੈ, ਚਾਹੇ ਹੋਰ ਜਿਹੜੇ ਹੈਗੇ ਜ਼ਿਲ੍ਹੇ ਦੇ ਵੱਖ-ਵੱਖ ਜਿਹੜੇ ਹੈਗੇ ਖੇਤਰਾਂ ਦਾ ਹੈਗਾ, ਉਹ ਇਕਜੁੱਟ ਹੋਇਆ ਹੈ ਤੇ ਜਿਹੜੇ ਡੀਸੀ ਮੈਡਮ ਹੈ ਉਹਨਾਂ ਦੇ ਖਿਲਾਫ ਜਿਹੜਾ ਆਪਣਾ ਰੋਸ ਜ਼ਾਹਰ ਕਰ ਰਿਹਾ ਹੈਗਾ ਕਿ ਡੀਸੀ ਜਿਹੜੇ ਹੁੰਦੇ ਆ ਉਹ ਮਾਲਕ ਹੁੰਦੇ ਆ ਜ਼ਿਲ੍ਹੇ ਦੇ, ਉਹਨਾਂ ਕੋਲੇ ਸੰਵਿਧਾਨਿਕ ਜਿਹੜਾ ਅਹੁਦਾ ਹੈਗਾ। ਲੋਕ ਜਿਹੜੇ ਆ, ਪੱਤਰਕਾਰ ਜਿਹੜੇ ਆ, ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਲੈ ਕੇ ਜਾਂਦੇ ਹੈਗੇ, ਉਹਨਾਂ ਦਾ ਪੱਖ ਜਾਣਨਾ ਜ਼ਰੂਰੀ ਹੁੰਦਾ ਕਿ ਆਖਰ ਕੀ ਹੋ ਰਿਹਾ ਹੈ। ਲੇਕਿਨ ਜਦੋਂ ਡੀਸੀ ਜਿਹੜੇ ਹੈਗੇ ਉਹ ਫੋਨ ਨਹੀਂ ਚੱਕਦੇ, ਆਪਣਾ ਪੱਖ ਨਹੀਂ ਦਿੰਦੇ ਹੈ, ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਪੱਤਰਕਾਰਾਂ ਪੱਤਰਕਾਰੀ ਜਿਹੜਾ ਹੈਗਾ ਉਸ ਤੇ ਜਿਹੜੇ ਕਈ ਤਰ੍ਹਾਂ ਦੇ ਜਿਹੜੇ ਆ ਸਵਾਲ ਖੜੇ ਕਰਦੇ ਹੈਗੇ। ਲੋਕ ਜਿਹੜੇ ਹੈ ਸਵਾਲ ਖੜੇ ਕਰਦੇ ਹੈ ਕਿ ਪੱਤਰਕਾਰ ਜਿਹੜਾ ਹੈਗਾ ਆਪਣੀ ਜਿਹੜੀ ਹੈ ਡਿਊਟੀ ਜਿਹੜੀ ਹੈਗੀ, ਆਪਣੀ ਜਿਹੜੀ ਹੈਗੀ ਅਹ ਸੇਵਾ ਜਿਹੜੀ ਹੈ ਉਹ ਚੰਗੇ ਤਰੀਕੇ ਨਾਲ ਨਹੀਂ ਨਿਭਾ ਰਹੇ ਹੈਗੇ। ਉਸ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਪੱਤਰਕਾਰਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਡੀਸੀ ਹੈਗੇ ਉਹ ਪੱਤਰਕਾਰਾਂ ਦੇ ਜਿਹੜੇ ਫੋਨ ਕਰਦੇ ਆ ਤਾਂ ਉਹਨਾਂ ਦਾ ਫੋਨ ਚੱਕਿਆ ਜਾਵੇ, ਉਹਨਾਂ ਦੇ ਜਿਹੜੀ ਖਬਰਾਂ ਦਾ ਜੇਕਰ ਕੋਈ ਪੱਖ ਮੰਗਦੇ ਆ ਤਾਂ ਪੱਖ ਦਿੱਤਾ ਜਾਵੇ। ਜੇਕਰ ਮੈਡਮ ਵੱਲੋਂ ਜਿਹੜਾ ਆਪਣਾ ਰਵੱਈਆ ਹੈਗਾ, ਵਤੀਰਾ ਜਿਹੜਾ ਹੈਗਾ ਪੱਤਰਕਾਰਾਂ ਦੇ ਜਿਹੜੇ ਪ੍ਰਤੀ ਹੈਗਾ ਨਹੀਂ ਠੀਕ ਕੀਤਾ ਜਾਂਦਾ, ਉਦੋਂ ਤੱਕ ਜਿਹੜਾ ਪੱਤਰਕਾਰ ਭਾਈਚਾਰੇ ਹੈਗਾ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰਦਾ ਹੈਗਾ। ਨਾਲ ਹੀ ਸਰਕਾਰੀ ਸਮਾਗਮ ਜਿਹੜੇ ਹੈਗੇ ਉਹਨਾਂ ਦਾ ਵੀ ਜਿਹੜਾ ਬਾਈਕਾਟ ਕਰਨ ਦਾ ਐਲਾਨ ਕੀਤਾ ਹੈ, ਫੈਸਲਾ ਕੀਤਾ ਹੈ। ਤੇ ਨੇੜਲੇ ਭਵਿੱਖ ਦੇ ਵਿੱਚ ਹੈ ਜੇਕਰ ਕੋਈ ਵੀ ਵੱਡਾ ਇੱਥੇ ਅਧਿਕਾਰੀ ਪਹੁੰਚਦੇ ਹੈਗੇ, ਮੰਤਰੀ ਪਹੁੰਚਦੇ ਜਾਂ ਐਮਐਲਏ ਪਹੁੰਚਦੇ ਹੈਗੇ, ਤਾਂ ਉਹਨਾਂ ਦੇ ਜਿਹੜਾ ਸਮਾਗਮ ਜਿਹੜੇ ਹੈਗੇ, ਚਾਹੇ ਉਹ ਸਰਕਾਰੀ ਹੈਗੇ ਚਾਹੇ ਗੈਰ ਸਰਕਾਰੀ ਹੈਗੇ, ਉਹਨਾਂ ਦੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈ ਪੱਤਰਕਾਰਾਂ ਵੱਲੋਂ ਜਿਹੜਾ ਹੈਗਾ ਕੋਈ ਕਵਰੇਜ ਨਹੀਂ ਕੀਤੀ ਜਾਊਗੀ, ਲੇਕਿਨ ਸਵਾਲ ਉਸ ਪ- ਕ- ਸਮਾਗਮ ਦੇ ਵਿੱਚ ਜਾ ਕੇ ਜ਼ਰੂਰ ਪੁੱਛਿਆ ਜਾਵੇਗਾ ਕਿ ਆਖਰ ਪੱਤਰਕਾਰ ਨੂੰ ਕੀ ਸਮਝਿਆ ਜਾਂਦਾ ਹੈ। ਪੱਤਰਕਾਰ ਲੋਕਾਂ ਦੇ ਨਾਲ ਜੁੜਿਆ ਹੈਗਾ, ਲੋਕਾਂ ਦੀਆਂ ਸਮੱਸਿਆਵਾਂ ਲੈ ਕੇ ਜਾਂਦਾ ਹੈ। ਜੇਕਰ ਤੁਸੀਂ ਪੱਤਰਕਾਰਾਂ ਦੀ ਜਿਹੜੀ ਹੈਗੀ ਗੱਲ ਨਹੀਂ ਸੁਣ ਸਕਦੇ, ਤਾਂ ਆਖਰ ਲੋਕ ਜਿਹੜੇ ਹੈ ਉਹਨਾਂ ਦੀ ਤੁਸੀਂ ਕੀ ਸੇਵਾ ਕਰਦੇ ਹੋਗੇ, ਕੀ ਗੱਲ ਕਰਦੇ ਹੋਗੇ, ਇੱਥੋਂ ਜਿਹੜਾ ਸਹਿਜੇ ਜਿਹੜਾ ਅੰਦਾਜ਼ਾ ਲਾਇਆ ਸਕਦਾ ਹੈ। ਸੋ ਅੱਜ ਇਹ ਜ- ਜਲਾਲਾਬਾਦ ਦੇ ਜਿਹੜੇ ਪੱਤਰਕਾਰ ਹੈਗੇ ਸਾਡੇ ਭਾਈਚਾਰੇ ਦੇ, ਉਹ ਇੱਥੇ ਅਬੋਹਰ ਪਹੁੰਚੇ ਆ। ਅੱਜ ਇੱਕ ਸੁਖਾਲੇ ਮਾਹੌਲ ਦੇ ਵਿੱਚ ਹੈ ਜਿਹੜੀ ਮੀਟਿੰਗ ਹੋਈ ਹੈ ਤੇ ਫੈਸਲਾ ਕੀਤਾ ਗਿਆ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਹੈ ਡੀਸੀ ਮੈਡਮ ਨੇ ਜੇਕਰ ਆਪਣਾ ਰਵੱਈਆ ਠੀਕ ਨਾ ਕੀਤਾ ਤਾਂ ਉਹਨਾਂ ਦੇ ਖਿਲਾਫ ਹੈ ਪੰਜਾਬ ਪੱਧਰ ਤੱਕ ਇੱਕ ਵੱਡਾ ਜਿਹੜਾ ਹੈਗਾ ਸੰਘਰਸ਼ ਉਲੀਕਿਆ ਜਾਵੇਗਾ ਤੇ ਅ, ਕੋਈ ਵੀ ਜਿਹੜਾ ਅ, ਕਾਰਜਕਾਰਨੀ ਜਿਹੜੀ ਬਣਾਈ ਜਾਵੇਗੀ, ਉਸ ਤੋਂ ਬਾਅਦ ਜਿਹੜਾ ਫੈਸਲਾ ਹੋਵੇਗਾ ਉਹ ਜ- ਜੋ ਵੀ ਜ਼ਿਲ੍ਹਾ ਪੱਧਰ ਤੇ ਜਿਹੜੀ ਕਮੇਟੀ ਬਣੇਗੀ, ਉਹ ਜਿਸ ਤਰ੍ਹਾਂ ਦਾ ਫੈਸਲਾ ਲਵੇਗਾ, ਉਸ ਦੇ ਅਨੁਰੂਪ ਹੀ ਜਿਹੜਾ ਹੈਗਾ ਕੰਮ ਕੀਤਾ ਜਾਵੇਗਾ, ਅੱਗੇ ਜਿਹੜਾ ਸੰਘਰਸ਼ ਕੀਤਾ ਜਾਵੇਗਾ।
ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਦਾ ਪੱਖ ਇਸ ਕਰਕੇ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਸੰਵਿਧਾਨ ਵਿੱਚ ਖੁੱਲ੍ਹੇ ਤੌਰ ਤੇ ਲਿਖਿਆ ਹੋਇਆ ਹੈ ਕਿ ਵਨ ਸਾਈਡਡ ਖਬਰ ਨਹੀਂ ਚੱਲਣੀ ਚਾਹੀਦੀ। ਉਸ ਗੱਲ ਤੋਂ ਬਚਣ ਵਾਸਤੇ ਅਸੀਂ ਦੂਜੇ ਪਾਰਟੀ ਦਾ ਪੱਖ ਲੈਂਦੇ ਹਾਂ ਤਾਂ ਕਿ ਕਿਸੇ ਨਾਲ ਇਸ ਗੱਲ ਦਾ ਅਹ, ਮਹਿਸੂਸ ਨਾ ਹੋਵੇ ਵੀ ਖਬਰ ਪੱਖਪਾਤੀ ਲਗਾਈ ਗਈ ਹੈ। ਇਸ ਨਜ਼ਰੀਏ ਨਾਲ ਹੀ ਅਸੀਂ ਪ੍ਰਸ਼ਾਸਨਿਕ ਅਫਸਰਾਂ ਦੇ ਜਾਂ ਦੂਜੇ ਡਿਪਾਰਟਮੈਂਟ ਦੇ ਅਫਸਰਾਂ ਦੇ ਪੱਖ ਲੈਂਦੇ ਰਹੇ ਹਾਂ ਤਾਂ ਕਿ ਕਿਸੇ ਤਰੀਕੇ ਦਾ ਮਹਿਸੂਸ ਨਾ ਹੋਵੇ ਵੀ ਪੱਖਪਾਤ ਕੀਤਾ ਗਿਆ ਹੈ। ਅਗਰ ਅਧਿਕਾਰੀ ਹੀ ਪੱਖ ਦੇਣ ਤੋਂ ਪਿੱਛੇ ਹਟਣਗੇ, ਇਹਦਾ ਮਤਲਬ ਉਹ ਆਪਣੀ ਸੰਵਿਧਾਨਿਕ ਡਿਊਟੀ ਤੋਂ ਪਿੱਛੇ ਹਟਦੇ ਨੇ ਤੇ ਉਹ ਉਸ ਵਾਸਤੇ ਲਾਇਬਿਲਟੀ ਤੈਅ ਕੀਤੀ ਜਾਣੀ ਚਾਹੀਦੀ ਹੈ ਸਰਕਾਰ ਨੂੰ ਵੀ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ।
ਅੱਜ ਅਬੋਹਰ ਦੇ ਵਿੱਚ ਸਾਰੇ ਪੱਤਰਕਾਰ ਭਰਾਵਾਂ ਦੀ ਮੀਟਿੰਗ ਹੋਈ ਹੈ। ਇਹਦੇ ਵਿੱਚ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਹੈ ਵੀ ਕੋਈ ਵੀ ਆਫੀਸਰ ਜਿਹੜਾ ਵੀ ਪੱਤਰਕਾਰ ਦੀ ਮਾਨ ਇੱਜ਼ਤ ਨਹੀਂ ਕਰੂਗਾ, ਅਸੀਂ ਉਹਦੇ ਖਿਲਾਫ ਮੋਰਚਾ ਵੀ ਖੋਲਾਂਗੇ ਤੇ ਜਦੋਂ ਤੱਕ ਉਹਦੀ ਬਦਲੀ ਨਹੀਂ ਹੁੰਦੀ, ਉਦੋਂ ਤੱਕ ਉਹਦਾ ਸੰਘਰਸ਼ ਵਿੱਢਾਂਗੇ। ਹੁਣ ਇਹ ਅੱਜ ਜਿਹੜੀ ਮੀਟਿੰਗ ਹੋਈ, ਉਹਦੇ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਹੈ। ਪੂਰੇ ਜ਼ਿਲ੍ਹੇ ਦੇ ਪੱਤਰਕਾਰ ਇਕੱਠੇ ਕੀਤੇ ਜਾਣਗੇ, ਇੱਕ ਜ਼ਿਲ੍ਹਾ ਪੱਧਰੀ ਯੂਨੀਅਨ ਬਣਾ ਕੇ ਅਗਲਾ ਸੰਘਰਸ਼ ਉਹਦੇ ਹਿਸਾਬ ਨਾਲ ਸਲਾਹ ਦੇ ਨਾਲ ਵਿੱਢਿਆ ਜਾਊਗਾ।
ਜਿਹੜੀ ਇਹ ਜ਼ਰੂਰਤ, ਮੀਟਿੰਗ ਦੀ ਜ਼ਰੂਰਤ ਪਈ ਪ੍ਰਧਾਨ ਜੀ, ਕਿਉਂਕਿ ਇਹ ਜਿਹੜੇ ਆਪਣੇ ਸੰਵਿਧਾਨਿਕ ਜਿਹੜਾ ਪੱਦ ਹੈਗਾ ਹੈ, ਡਿਪਟੀ ਕਮਿਸ਼ਨਰ ਮਾਨਯੋਗ ਡਿਪਟੀ ਕਮਿਸ਼ਨਰ ਦਾ, ਉਹਨਾਂ ਦਾ ਵਤੀਰਾ ਜਿਹੜਾ ਪੱਤਰਕਾਰਾਂ ਦੇ ਪ੍ਰਤੀ ਸਹੀ ਰਿਹਾ, ਨਾ ਹੀ ਫੋਨ ਸੁਣਦੇ, ਨਾ ਹੀ ਕੋਈ ਪੱਖ ਦੇਣਾ ਚਾਹੁੰਦੇ, ਕਿ ਪੱਤਰਕਾਰ ਦਾ ਕੰਮ ਹੈ ਕੋਈ ਖਬਰ ਛਾਪਣੇ ਦਾ ਪੱਖ ਲੈਣਾ। ਉਹਦੇ ਅਗੇਂਸਟ ਹੀ ਇੱਕ ਮੀਟਿੰਗ ਸੱਦੀ ਗਈ ਹੈ। ਉਸ ਗੱਲ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ?
ਇਸ ਸੰਬੰਧੀ ਐਸਡੀਐਮ ਸਾਹਿਬ ਦਾ ਵੀ ਕੱਲ ਫੋਨ ਆਇਆ ਸੀਗਾ। ਉਹਨਾਂ ਨੇ ਕਿਹਾ ਸੀ ਅਗਰ ਪੱਤਰਕਾਰ ਨੂੰ ਕੋਈ ਗਲਤਫਹਿਮੀ ਹੈ ਜਾਂ ਕੁਝ ਇਹੋ ਜਿਹੀ ਗੱਲ ਹੈਗੀ ਤਾਂ ਆਪਾਂ ਇੱਕ ਮੀਟਿੰਗ ਬੈਠ ਕੇ ਕਰ ਲੈਂਦੇ ਆ। ਤੇ ਅੱਜ ਮੀਟਿੰਗ ਹੋਈ ਹੈ ਤੇ ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਸਲਾਹ ਵੀ ਦਿਆਂਗਾ ਵੀ ਅਗਰ ਟੇਬਲ ਟਾਕ ਨਾਲ ਮਸਲਾ ਸੁਲਝਦਾ ਤਾਂ ਆਪਾਂ ਟੇਬਲ ਟਾਕ ਵੀ ਕਰ ਲਈਏ।
ਅੱਜ ਅ, ਅਬੋਹਰ ਵਿਖੇ ਅ, ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਅਬੋਹਰ ਨਾਲ ਸੰਬੰਧਿਤ ਇੱਕ ਮੀਟਿੰਗ ਕੀਤੀ ਗਈ ਹੈ।
ਪੂਰਾ ਜ਼ਿਕਰ ਕਰੋ।
ਇਹ ਮੀਟਿੰਗ ਦਾ ਜਿਹੜਾ ਅਹਿਮ ਏਜੰਡਾ ਹੈ, ਉਹ ਇਹ ਹੈ ਕਿ ਅ, ਜਿਹੜੇ ਪੱਤਰਕਾਰ ਸਾਥੀ ਨੇ, ਮੀਡੀਆ ਦੀ ਜੇ ਗੱਲ ਕਰੀਏ, ਪ੍ਰੈਸ ਦੀ ਗੱਲ ਕਰੀਏ, ਤਾਂ ਉਹ ਲੋਕਤੰਤਰ ਦਾ ਚੌਥਾ ਥੰਮ ਮੰਨਿਆ ਹੀ ਨਹੀਂ ਗਿਆ, ਉਹ ਐਕਚੁਅਲ ਦੇ ਵਿੱਚ ਹੈਗਾ। ਔਰ ਸਰਕਾਰ ਦੇ ਵਿੱਚ ਜੇ ਅਸੀਂ ਇਹ ਕਹੀਏ ਕਿ ਇੱਕ ਸਹਾਇਕ ਦੇ ਤੌਰ ਤੇ ਕੰਮ ਮੀਡੀਆ ਕੰਮ ਕਰਦਾ ਹੈ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਾਉਣ ਵਾਸਤੇ। ਜੇਕਰ ਲੋਕਾਂ ਦੀਆਂ ਮੁਸ਼ਕਲਾਂ ਨੇ ਤੇ ਉਹਨਾਂ ਮੁਸ਼ਕਲਾਂ ਨੂੰ ਸਰਕਾਰ ਦੇ ਤੱਕ ਪਹੁੰਚਾਉਣ ਵਾਸਤੇ ਮੀਡੀਆ ਨੇ ਇੱਕ ਰੋਲ ਅਦਾ ਕਰਨਾ ਹੁੰਦਾ ਹੈ। ਪਰੰਤੂ ਉਹਦੇ ਵਿੱਚ ਜਿਹੜਾ ਜ਼ਿਲ੍ਹਾ ਫਾਜ਼ਿਲਕਾ ਦੀ ਡਿਪਟੀ ਕਮਿਸ਼ਨਰ ਹੈ ਮੈਡਮ ਅਮਰਪ੍ਰੀਤ ਕੌਰ ਸੰਧੂ, ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਬਤੌਰ ਡੀਸੀ ਉਹ ਸਾਡੇ ਜ਼ਿਲ੍ਹੇ ਦੇ ਅਫੀਸਰ ਨੇ, ਡੀਸੀ ਦੀ ਜਿਹੜੀ ਚੇਅਰ ਹੈ ਉਹਦਾ ਅਸੀਂ ਸਤਿਕਾਰ ਕਰਦੇ ਹਾਂ। ਪਰ ਇਹ ਗੱਲ ਦੁੱਖ ਨਾਲ ਕਹਿਣੀ ਪੈ ਰਹੀ ਹੈ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਦੋ ਹਜ਼ਾਰ ਗਿਆਰਾਂ ਵਿੱਚ ਫਾਜ਼ਿਲਕਾ ਦਾ ਡਿਸਟ੍ਰਿਕਟ ਬਣਿਆ ਹੈ। ਇਹ ਪਹਿਲੀ ਡੀਸੀ ਸਾਹਿਬ ਹੈ ਜਿਹਦਾ ਵਿਹਾਰ ਪੱਤਰਕਾਰਾਂ ਨਾਲ ਅੜੀਅਲ ਹੈ, ਹੰਕਾਰੀ ਹੈ, ਮਾੜਾ ਹੈ। ਉਹਦਾ ਵਿਹਾਰ ਜਿਹੜਾ ਹੈ ਆਮ ਲੋਕਾਂ ਨਾਲ ਕਿਵੇਂ ਹੋਏਗਾ, ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਜੇਕਰ ਉਹ ਪਹਿਲੇ ਦਿਨ ਵੀ ਆਈ ਹੈ, ਉਹਨਾਂ ਨੇ ਜੁਆਇਨ ਕੀਤਾ ਹੈ, ਪੱਤਰਕਾਰਾਂ ਨੇ ਸਤਿਕਾਰ ਵਜੋਂ ਜਾਂ ਉਹਨਾਂ ਦਾ ਜਾਣਨ ਵਾਸਤੇ ਕਿ ਉਹਨਾਂ ਦਾ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਸਰਹੱਦੀ ਖੇਤਰ ਦਾ ਜ਼ਿਲ੍ਹਾ ਹੈ, ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਵਾਸਤੇ ਕਿਸ ਤਰ੍ਹਾਂ ਦਾ ਐਕਸ਼ਨ ਰਹੇਗਾ, ਉਹ ਕਿਸ ਤਰ੍ਹਾਂ ਦਾ ਆਪਣਾ ਕੰਮਕਾਜ ਕਰਨਗੇ, ਪੱਤਰਕਾਰਾਂ ਵੱਲੋਂ ਉਹ ਕੀ ਐਕਸਪੈਕਟ ਕਰਦੇ ਨੇ ਕਿ ਉਹਨਾਂ ਦੀ ਮਦਦ ਕਰਨ। ਉਹ ਇਸ ਕਰਕੇ ਪੱਤਰਕਾਰ ਸਾਥੀ ਵੀ ਜਾਂਦੇ ਨੇ, ਪਰ ਉਹਨਾਂ ਦਾ ਰਵੱਈਆ ਜਿਹੜਾ ਹੈ ਉਹ ਰੂਡਲੀ ਹੁੰਦਾ ਹੈ, ਉਹ ਚੰਗਾ ਨਹੀਂ ਹੁੰਦਾ। ਔਰ ਇਹ ਲੰਬੇ ਸਮੇਂ ਤੋਂ ਪੱਤਰਕਾਰ ਹੰਢਾ ਰਹੇ ਨੇ। ਇਸ ਤੋਂ ਇਲਾਵਾ ਜਿਹੜੀਆਂ ਨੇ ਹੋਰ ਯੂਨੀਅਨਸ ਨੇ ਜਾਂ ਹੋਰ ਜਿਹੜੇ ਸਾਥੀ ਨੇ ਉਹ ਹੰਢਾ ਰਹੇ ਨੇ, ਉਹ ਸਾਰਾ ਜਿਹੜਾ ਪੂਰਾ ਇੱਕ ਤਰ੍ਹਾਂ ਫਾਜ਼ਿਲਕਾ ਦੇ ਵਿੱਚ ਇਸ ਗੱਲ ਦਾ ਵਿਰੋਧ ਹੈ, ਇਸ ਗੱਲ ਦੀ ਚਰਚਾ ਹੈ, ਸਰਕਾਰ ਤੱਕ ਵੀ ਰਿਪੋਰਟਾਂ ਨੇ ਕਿ ਇਹ ਜਿਹੜੀ ਡੀਸੀ ਹੈ ਇਹ ਪਹਿਲੀ ਇਹਦੀ ਪੋਸਟਿੰਗ ਹੈ, ਜਾਂ ਤਾਂ ਇਹਨੂੰ ਤਜਰਬਾ ਨਹੀਂ ਹੈ, ਜਾਂ ਫਿਰ ਇਹਨੂੰ ਜਿਹੜੇ ਪੱਤਰਕਾਰ ਨੇ ਘੱਟੋ ਘੱਟ ਜਿਹੜੇ ਸਰਕਾਰ ਦੀਆਂ ਸਰਕਾਰ ਤੱਕ ਸਮੱਸਿਆਵਾਂ ਲੋਕਾਂ ਦੀਆਂ ਪਹੁੰਚਾਉਣੀਆਂ ਨੇ ਉਹਨਾਂ ਤੱਕ ਹੀ ਜੇਕਰ ਉਹਦਾ ਰਵੱਈਆ ਸਹੀ ਨਹੀਂ ਤੇ ਆਮ ਲੋਕਾਂ ਨਾਲ ਉਹਦਾ ਰਵੱਈਆ ਕਿਸ ਤਰ੍ਹਾਂ ਦਾ ਹੋਏਗਾ। ਇਹਨੂੰ ਲੈ ਕੇ ਪੱਤਰਕਾਰਾਂ ਨੇ ਫੋਨ ਤੇ ਕਈ ਵਾਰੀ ਪੱਖ ਲੈਣੇ ਚਾਹੀਦੇ ਨੇ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਸਾਡੇ ਵੱਡੇ ਭਾਈ ਸਾਹਿਬ ਨੇ ਕਥੂਰੀਆ ਜੀ ਨੇ, ਉਹਨਾਂ ਨੇ ਜ਼ਿਕਰ ਕੀਤਾ ਕਿ ਜਦੋਂ ਵੀ ਇੱਕ ਪੱਤਰਕਾਰ ਖਬਰ ਲਾਉਂਦਾ ਹੈ ਉਹਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਖਬਰ ਪਾਰਦਰਸ਼ੀ ਔਰ ਨਿਰਪੱਖ ਲੱਗੇ, ਦੋਨਾਂ ਧਿਰਾਂ ਦਾ ਪੱਖ ਲਿਆ ਜਾਵੇ। ਜੇਕਰ ਲੋਕ ਦੋਸ਼ ਲਾ ਰਹੇ ਨੇ ਕਿ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ ਤੇ ਸਾਡੀ ਡਿਊਟੀ ਬਣਦੀ ਕਿ ਅਸੀਂ ਪ੍ਰਸ਼ਾਸਨ ਦਾ ਪੱਖ ਲਈਏ ਕਿ ਕੀ ਵਾਕਈ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ। ਜੇ ਅਸੀਂ ਉਹਨਾਂ ਦਾ ਪੱਖ ਲੈਣ ਵਾਸਤੇ ਉਹਨਾਂ ਨੂੰ ਫੋਨ ਕਾਲ ਕਰ ਰਹੇ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੇ ਉਹ ਪੱਖ ਨਹੀਂ ਦੇ ਰਿਹਾ ਤੇ it means ਇਹ ਸਾਬਤ ਹੁੰਦਾ ਹੈ ਕਿਤੇ ਨਾ ਕਿਤੇ ਉਹਨਾਂ ਵਿੱਚ ਚੋਰ ਮੋਰੀ ਹੈ, ਉਹ ਗਲਤ ਕੰਮ ਕਰ ਰਹੇ ਨੇ। ਹੁਣ ਇਹ ਜਿਹੜਾ ਹੈ ਆਪੇ ਤੋਂ ਬਾਹਰ ਹੋ ਗਿਆ, ਸਬਰ ਦਾ ਪਿਆਲਾ ਜਿਹੜਾ ਉਹ ਭਰ ਚੁੱਕਿਆ ਸਮੂਹ ਫਾਜ਼ਿਲਕਾ ਦੇ ਪੱਤਰਕਾਰਾਂ ਦਾ। ਇਹ ਗੱਲ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋਏਗੀ। ਜੇਕਰ ਚੀਫ ਸੈਕਟਰੀ ਸਾਹਿਬ ਸਾਡੇ ਪੰਜਾਬ ਸਰਕਾਰ ਦੇ ਜੇਕਰ ਉਹ ਫੋਨ ਤੇ ਗੱਲ ਕਰ ਸਕਦੇ ਨੇ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਓਐਸਡੀ ਸਾਹਿਬ ਜੇਕਰ ਉਹ ਗੱਲ ਕਰ ਸਕਦੇ ਨੇ, ਕਮਿਸ਼ਨਰ ਸਾਹਿਬ ਜੇਕਰ ਗੱਲ ਕਰ ਸਕਦੇ ਨੇ, ਮਿਨਿਸਟਰ ਗੱਲ ਕਰ ਸਕਦੇ ਨੇ, ਤਾਂ ਡੀਸੀ ਵੀ ਇੱਕ ਸੰਵਿਧਾਨਕ ਅਹੁਦਾ ਹੈ, ਇਹ ਸਾਡੇ ਪਬਲਿਕ ਸਰਵੈਂਟ ਨੇ, ਇਹ ਕਿਉਂ ਨਹੀਂ ਗੱਲ ਕਰ ਰਹੀ? ਇਸ ਕਰਕੇ ਹੈ ਕਿ ਹੁਣ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਸੀਂ ਫਾਜ਼ਿਲਕਾ ਤੋਂ ਆਏ ਹਾਂ, ਮੇਰੇ ਨਾਲ ਸਾਥੀ ਕੁਲਦੀਪ ਬਰਾੜ ਜੀ ਨੇ, ਸੀਨੀਅਰ ਪੱਤਰਕਾਰ ਨੇ, ਸਾਥੀ ਸੁਰਿੰਦਰ ਗੋਇਲ ਜੀ, ਬਕਾਇਦਾ ਜ਼ਿਲ੍ਹੇ ਵੱਲੋਂ ਸਾਡੀ ਡਿਊਟੀ ਲੱਗੀ ਹੈ ਕਿ ਅਸੀਂ ਜਿਵੇਂ ਅੱਜ ਅਬੋਹਰ ਪਹੁੰਚੇ ਹੈ ਮੰਡੀ, ਅਸੀਂ ਜਾਵਾਂਗੇ ਅਰਨੀਵਾਲਾ, ਅਸੀਂ ਬੱਲੂਆਣਾ ਜਾਵਾਂਗੇ, ਜਿਹੜੇ ਜੇ ਵੀ ਸਾਡੇ ਸਟੇਸ਼ਨ ਨੇ, ਸਾਰੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਇਕੱਠਾ ਕਰਨ ਵਾਸਤੇ ਇਹ ਅਸੀਂ ਇੱਕ ਜਿਹੜਾ ਹੈਗਾ ਉਹ ਸ਼ੁਰੂਆਤ ਮੁਹਿੰਮ ਕੀਤੀ ਹੈ। ਖੁਸ਼ੀ ਦੀ ਗੱਲ ਇਹ ਹੈ ਕਿ ਅਬੋਹਰ ਵਾਲੇ ਪੱਤਰਕਾਰਾਂ ਨੇ ਇਸ ਗੱਲ ਦਾ ਸਟੈਂਡ ਲਿਆ ਹੈ ਕਿ ਇਹ ਮੁੱਦਾ ਇੱਕ ਪੱਤਰਕਾਰ ਦਾ ਨਹੀਂ ਹੈ, ਇਹ ਪੂਰੀ ਪ੍ਰੈਸ ਦੀ ਆਜ਼ਾਦੀ ਦਾ ਮੁੱਦਾ ਹੈ। ਅਸੀਂ ਪ੍ਰੈਸ ਦੀ ਆਜ਼ਾਦੀ ਦਾ ਗਲਾ ਨਹੀਂ ਘੁੱਟਣ ਦਿਆਂਗੇ। ਇਹ ਅੱਜ ਅਬੋਹਰ ਵਾਲਿਆਂ ਨੇ ਜਿਹੜਾ ਪਾਸ ਕੀਤਾ ਹੈ। ਔਰ ਨਾਲ ਦੀ ਨਾਲ ਇਹ ਕਹਿਣਾ ਦੇਣਾ ਚਾਹੁੰਦੇ ਆ ਕਿ ਮੁੱਖ ਮੰਤਰੀ ਸਾਹਿਬ ਉਹ ਪੰਜਾਬ ਦੇ ਨੇ, ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਵੀ। ਉਹਨਾਂ ਨੇ ਜਦੋਂ ਵੀ ਫਾਜ਼ਿਲਕਾ ਵਿੱਚ ਫੇਰੀ ਪਾਉਣੀ ਹੈ, ਅਸੀਂ ਸਮੂਹ ਪੱਤਰਕਾਰ ਭਾਈਚਾਰਾ ਉਹਨਾਂ ਦੀ ਕਵਰੇਜ ਬਾਅਦ ਚ ਕਰਾਂਗੇ। ਪਹਿਲਾਂ ਇਸ ਡੀਸੀ ਦੇ ਖਿਲਾਫ ਲਿਖਤੀ ਤੌਰ ਤੇ ਅਸੀਂ ਰਿਟਨ ਦੇ ਵਿੱਚ ਕੰਪਲੇਂਟਸ ਵੀ ਕਰਾਂਗੇ, ਮਿਲਾਂਗੇ ਕਿ ਪਹਿਲਾਂ ਆਪਣੇ ਜਿਹੜੀ ਡੀਸੀ ਜਿਹਨੇ ਲੋਕਾਂ ਨੂੰ ਇਨਸਾਫ ਦੇਣਾ ਹੈ, ਇਹ ਲੋਕਾਂ ਦੀ ਗੱਲ ਨਹੀਂ ਸੁਣ ਰਹੀ, ਪਹਿਲਾਂ ਇਹਦਾ ਪ੍ਰਬੰਧ ਕਰੋ, ਇਹਨੂੰ ਠੀਕ ਕਰੋ, ਉਸ ਤੋਂ ਬਾਅਦ ਤੁਹਾਡੀ ਕਵਰੇਜ ਕਰਾਂਗੇ। ਅਸੀਂ ਪੂਰੇ ਜ਼ਿਲ੍ਹੇ ਫਾਜ਼ਿਲਕਾ ਦੇ ਵਿੱਚ ਇਹ ਐਲਾਨ ਕਰ ਰਹੇ ਹਾਂ ਕਿ ਸਰਕਾਰੀ ਜਿਹੜੇ ਸਮਾਗਮ ਨੇ, ਜਦੋਂ ਤੱਕ ਡੀਸੀ ਦਾ ਰਵੱਈਆ ਠੀਕ ਨਹੀਂ ਹੋਏਗਾ, ਉਹਨਾਂ ਸਰਕਾਰੀ ਸਮਾਗਮਾਂ ਦਾ ਬਾਈਕਾਟ ਕਰਨ ਦਾ ਵੀ ਸਾਡਾ ਜਿਹੜਾ ਫੈਸਲਾ ਹੈ ਉਹ ਭਵਿੱਖ ਵਿੱਚ ਵੱਡੇ ਪੱਧਰ ਤੇ ਲਿਆ ਜਾਏਗਾ। ਅੱਜ ਫੈਸਲਾ ਕੀਤਾ ਹੈ ਕਿ ਜ਼ਿਲ੍ਹੇ ਪੱਧਰ ਦੀ ਵਿਦ ਇਨ ਵਨ ਵੀਕ, ਇੱਕ ਹਫ਼ਤੇ ਦੇ ਵਿੱਚ ਵਿੱਚ ਇੱਕ ਮੀਟਿੰਗ ਕਰਕੇ ਇੱਕ ਵੱਡਾ ਐਕਸ਼ਨ ਜਿਹੜਾ ਕੀਤਾ ਜਾਏਗਾ ਇਸ ਡੀਸੀ ਦੇ ਰਵੱਈਏ ਨੂੰ ਠੀਕ ਕਰਨ ਵਾਸਤੇ।
ਜ਼ਿਲ੍ਹੇ ਤੋਂ ਮੀਟਿੰਗ ਕਰਵਾਉਣ ਲਈ ਸੀਨੀਅਰ ਪੱਤਰਕਾਰ ਸੁਰਿੰਦਰ ਗੋਇਲ, ਪਰਮਜੀਤ ਟਾਬਾ ਅਤੇ ਕੁਲਦੀਪ ਬਰਾੜ ਹਾਜ਼ਰ ਹੋਏ।